ਦਾਤੇ ਦੀ ਲੀਲਾ ਹੈ ਦੁਨੀਆ ਦਾ ਜੋ ਖੇਲ ਰਚਾਇਆ, ਇਸ ਦੁਨੀਆ ਸਾਜਣ ਨੂੰ ਇੱਕ ਹੈ ਮਾਂ ਦਾ ਰੂਪ ਬਣਾਇਆ।
ਮਾਵਾਂ ਬਿਨ ਜ਼ਿੰਦਗੀ ਨਾ ਕਹਿਣ ਸਿਆਣੇ ਠੰਡੀਆਂ ਛਾਵਾਂ, ਜੱਗ ਦੀਆਂ ਜਨਨੀਆਂ ਜੀ ਰੱਬ ਬਰੋਬਰ ਹੁੰਦੀਆਂ ਮਾਵਾਂ।
ਜੇ ਰੱਬ ਨੇ ਕਿਧਰੇ ਬਈ ਧਰਤੀ ਉੱਤੇ ਆਣਾ ਚਾਹਿਆ, ਆਦਮ ਦਾ ਜਾਮਾ ਜੋ ਉਹਨੇ ਮਾਂ ਦੀ ਕੁੱਖ ਚੋਂ ਪਾਇਆ।
ਏ ਗੋਦ ਖਿਡਾਵਣ ਬਈ ਹੋਵੇ ਰੱਬ ਦਾ ਰੂਪ ਜੋ ਸਾਵਾਂ, ਜੱਗ ਦੀਆਂ ਜਨਨੀਆਂ ਜੀ ਰੱਬ ਬਰੋਬਰ ਹੁੰਦੀਆਂ ਮਾਵਾਂ।
ਇਸ ਦੀ ਕੁੱਖ ਵਿੱਚੋਂ ਜੀ ਬੰਦਾ ਹੈ ਜੀਵਨ ਨੂੰ ਪਾਉਂਦਾ, ਜੱਗ ਦੇ ਵਿੱਚ ਆਵਣ ਦਾ ਰਸਤਾ ਨਾ ਕੋਈ ਹੋਰ ਥਿਆਉਂਦਾ।
ਬੱਚੇ ਦੇ ਜਨਮ ਲਈ ਲੱਖ ਨੇ ਸਹਿੰਦੀਆਂ ਹੱਸ ਬਲਾਵਾਂ, ਜੱਗ ਦੀਆਂ ਜਨਨੀਆਂ ਜੀ ਰੱਬ ਬਰੋਬਰ ਹੁੰਦੀਆਂ ਮਾਵਾਂ।
ਗਿੱਲੀ ਥਾਂ ਤੇ ਪੈਂਦੀ ਤੇ ਆਪਣਾ ਬੱਚਾ ਸੁੱਕੇ ਪਾਉਂਦੀ, ਗਿੱਲੀ ਥਾਂ ਤੇ ਪੈਂਦੀ ਤੇ ਆਪਣਾ ਬੱਚਾ ਸੁੱਕੇ ਪਾਉਂਦੀ, ਉਹਦੀ ਥਾਂ ਮਰਨੇ ਨੂੰ ਭੋਰਾ ਦੇਰ ਨਾ ਮਾਂ ਹੈ ਲਾਉਂਦੀ।
ਲੱਖ ਰਿਸ਼ਤੇ ਦੁਨੀਆ ਤੇ ਲੈ ਨਾ ਸਕਣ ਇਹਦੀਆਂ ਥਾਵਾਂ, ਜੱਗ ਦੀਆਂ ਜਨਨੀਆਂ ਜੀ ਰੱਬ ਬਰੋਬਰ ਹੁੰਦੀਆਂ ਮਾਵਾਂ।
ਪੁੱਤ ਕਰੇ ਅਪਰਾਧ ਕੋਈ, ਜਨਨੀ ਚਿੱਤ ਨਾ ਉਹਨੂੰ ਲਾਵੇ, ਬੱਚੇ ਦੀ ਖਾਤਰ ਤਾਂ ਪੂਰੀ ਦੁਨੀਆ ਸੰਗ ਭਿੜ ਜਾਵੇ।
ਉਹਦੇ ਲਈ ਸੋਚਿਓ ਉਹਦੀ ਆਈ ਮੈਂ ਮਰ ਜਾਵਾਂ, ਜੱਗ ਦੀਆਂ ਜਨਨੀਆਂ ਜੀ ਰੱਬ ਬਰੋਬਰ ਹੁੰਦੀਆਂ ਮਾਵਾਂ।
ਸਭ ਪੀਰ ਪੈਗੰਬਰ ਤੇ ਦਸੇ ਗੁਰੂ ਧਰਤ ਤੇ ਆਏ, ਜਿੰਨੇ ਅਵਤਾਰ ਹੋਏ ਸਾਰੇ ਮਾਂ ਨੇ ਕੁੱਖੋਂ ਜਾਏ।
ਜਨਮੇ ਅਵਤਾਰਾਂ ਦੀ ਭਰਨ ਗਵਾਹੀ ਇਤਿਹਾਸਕ ਥਾਵਾਂ, ਜੱਗ ਦੀਆਂ ਜਨਣੀਆਂ ਜੀ ਰੱਬ ਬਰੋਬਰ ਹੁੰਦੀਆਂ ਮਾਵਾਂ।
ਮਾਂ ਤੋਂ ਬਿਨ ਬੱਚਿਆਂ ਦੀ ਨਹੀਂਓ ਫਿਕਰ ਹੈ ਕੋਈ ਕਰਦਾ, ਜੰਨਤ ਜਾਂ ਰੁਤਬਾ ਬਈ ਦੁਨੀਆ ਦੇ ਵਿੱਚ ਇਹਦੇ ਦਰ ਦਾ।
ਇਹਦੇ ਸੰਗ ਹੁੰਦੀਆਂ ਨੇ ਜ਼ਿੰਦਗੀ ਵਾਲੀਆਂ ਸੌਖੀਆਂ ਰਾਵਾਂ, ਜੱਗ ਦੀਆਂ ਜਨਣੀਆਂ ਜੀ ਰੱਬ ਬਰੋਬਰ ਹੁੰਦੀਆਂ ਮਾਵਾਂ।
ਚੁੰਝਾਂ ਵਿੱਚ ਚੋਗ ਲਿਆ ਵੇਖੋ ਬੱਚਿਆਂ ਦੇ ਮੂੰਹ ਪਾਉਂਦੀ, ਵਿਫਤਾ ਵਿੱਚ ਬੱਚੇ ਨੂੰ ਆਪਣੀ ਬੁੱਕਲ ਵਿੱਚ ਲੁਕਾਉਂਦੀ।
ਇਹਦੀ ਵਿੱਚ ਗੋਦੀ ਦੇ ਨਹੀਂਓ ਲੱਗਦੀਆਂ ਤੱਤੀਆਂ ਵਾਵਾਂ, ਜੱਗ ਦੀਆਂ ਜਨਣੀਆਂ ਜੀ ਰੱਬ ਬਰੋਬਰ ਹੁੰਦੀਆਂ ਮਾਵਾਂ।
ਮਾਵਾਂ ਬਿਨ ਬੱਚਿਆਂ ਨੂੰ ਕਿਹੜਾ ਜਿਹੜਾ ਲਾਡ ਲਡਾਵੇ, ਮਮਤਾ ਦੀ ਮੂਰਤ ਦਾ ਦੂਜਾ ਬਦਲ ਨਾ ਕੋਈ ਥਿਆਵੇ।
ਹਰ ਵੇਲੇ ਟੱਬਰ ਲਈ ਮੁਖੋਂ ਮੰਗਦੀ ਦਿਸੇ ਦੁਆਵਾਂ, ਜੱਗ ਦੀਆਂ ਜਨਣੀਆਂ ਜੀ ਰੱਬ ਬਰੋਬਰ ਹੁੰਦੀਆਂ ਮਾਵਾਂ।
ਜਿਸ ਤਾਈਂ ਸਾਰੇ ਜੀ ਗੁਰੂ ਪੈਗੰਬਰ ਸੀਸ ਝੁਕਾਉਂਦੇ, ਜਿਤ ਜੰਮੇ ਰਾਜੇ ਨੇ ਪਹਿਲੇ ਪਾਤਸ਼ਾਹ ਆਖ ਸਲਾਉਂਦੇ।
ਮਨਦੀਪ ਸਿੰਘ ਲੋਚੇ ਇਹਦੀ ਮਹਿਮਾ ਲਿਖ ਲਿਖ ਗਾਵਾਂ, ਮਨਦੀਪ ਸਿੰਘ ਲੋਚੇ ਇਹਦੀ ਮਹਿਮਾ ਲਿਖ ਲਿਖ ਗਾਵਾਂ। ਜੱਗ ਦੀਆਂ ਜਨਣੀਆਂ ਜੀ ਰੱਬ ਬਰੋਬਰ ਹੁੰਦੀਆਂ ਮਾਵਾਂ, ਜੱਗ ਦੀਆਂ ਜਨਣੀਆਂ ਜੀ
ਜਨਨੀਆਂ ਜੀ ਰੱਬ ਬਰੋਬਰ ਹੁੰਦੀਆਂ ਮਾਂ।
ਮਾਵਾਂ।